ਪੂਰੀ ਦੁਨੀਆ ਇੱਕ ਪਿੰਡ ਬਣ ਰਹੀ ਹੈ, ਇਹ ਸੱਚ ਹੈ, ਪਰ ਦੂਸਰੇ ਪਾਸੇ ਸੱਚ ਇਹ ਵੀ ਹੈ ਕਿ ਸਾਡੇ ਰਿਸ਼ਤੇ ਨਾਤੇ ਤੇ ਸਾਡੇ ਪਰਿਵਾਰ ਉਹ ਹਰ ਦਿਨ ਬਿਖਰ ਰਹੇ ਆ, ਅਸੀਂ ਅੰਦਰੋਂ ਟੁੱਟ ਰਹੇ ਆ। ਤੇ ਇਸ ਵਿਕਾਸ ਦੇ ਇਸ ਦੌਰ ਵਿੱਚ, ਜਿਵੇਂ ਕਹਿੰਦੇ ਆ ਕਿ ਲਿਖਿਆ ਕਿਸੇ ਸ਼ਾਇਰ ਨੇ ਕਿ "विकास दौर के आलम ही निराले हैं, ज़हनों में अंधेरा है, सड़कों पे उजाले हैं।" ਅਸੀਂ ਬੇਸ਼ੱਕ ਮਨੁੱਖਾਂ ਦੀ ਭੀੜ ਵਿੱਚ ਹਾਂ, ਪਰ ਅਸੀਂ ਹਰ ਦਿਨ ਇਕੱਲੇ ਹੁੰਦੇ ਜਾ ਰਹੇ ਹਾਂ। ਅਸੀਂ ਇੱਕ ਤਰ੍ਹਾਂ ਨਾਲ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਉਸ ਦੁਨੀਆ ਦੇ ਵਿੱਚ ਰਹਿ ਰਹੇ ਹਾਂ, ਜਿਸ ਦੁਨੀਆ ਦੇ ਵਿੱਚ ਬਹੁਤ ਵੱਡੀ ਗਿਣਤੀ ਮਨੁੱਖਾਂ ਦੀ ਜਿਹੜੀ ਉਹ ਮਾਨਸਿਕ ਰੋਗਾਂ, ਮਾਨਸਿਕ ਪਰੇਸ਼ਾਨੀਆਂ, ਡਿਪਰੈਸ਼ਨਾਂ ਦਾ ਸ਼ਿਕਾਰ ਹੋ ਰਹੀ ਹੈ। ਇਹ ਇੱਕ ਤਰ੍ਹਾਂ ਨਾਲ ਪੂਰੀ ਦੁਨੀਆ ਨੂੰ ਅਸੀਂ ਇੱਕ ਵੱਡੇ ਹਸਪਤਾਲ ਦੇ ਵਿੱਚ ਤਬਦੀਲ ਕਰ ਦਿੱਤਾ ਹੈ। ਅਸੀਂ ਸਬਰ, ਸਹਿਜ, ਸ਼ਾਂਤੀ, ਸੁੱਖ, ਆਰਾਮ, ਚੈਨ, ਇਹ ਸਭ ਚੀਜ਼ਾਂ ਨੂੰ ਗਵਾਉਂਦੇ ਜਾ ਰਹੇ।